ਜਿਹੜੇ ਲੋਕ ਕਹਿੰਦੇ ਨਾ ਵੀ ਰਾਹੂ ਭਾਰੀ ਹੈ, ਕੇਤੂ ਭਾਰੀ, ਵੈਸੇ ਅਸੀਂ ਲੋਕ ਵਿਸ਼ਵਾਸ ਨਹੀਂ ਕਰਦੇ, ਪਰ ਜਿਹੜੇ ਇਸ ਗੱਲ ਨੂੰ ਜਾਣਨ ਵਾਲੇ ਹਨ, ਇਹ ਵਿੱਦਿਆ ਪੜ੍ਹੀ ਹੈ ਜਿਨ੍ਹਾਂ ਨੇ, ਜੋ ਵਿਅਕਤੀ ਆਪਣਾ ਸਿਰ ਢੱਕ ਕੇ ਰੱਖਦਾ ਹਮੇਸ਼ਾ, ਸਾਨੂੰ ਤਾਂ ਇਹ ਹੁਕਮ ਆ ਵੀ ਜੇ ਬਾਥਰੂਮ ਵਿੱਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ, ਤੇ ਅਸੀਂ ਗਲੀਆਂ ਬਾਜ਼ਾਰਾਂ ਤੁਰੇ ਫਿਰਦੇ ਹਾਂ। ਜੇ ਬਾਥਰੂਮ 'ਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ, ਤੇ ਅਸੀਂ ਤਾਂ ਬਾਹਰ ਤੁਰੇ ਫਿਰਦੇ ਹਾਂ। ਗੁਰਮੁਖੋ, ਆਓ ਮੋੜਾ ਪਾਈਏ। ਐਸਾ ਨਹੀਂ, ਜਿਹੜਾ ਵਿਅਕਤੀ ਸਿਰ ਢੱਕ ਕੇ ਰੱਖਦਾ ਉਹਦੇ ਤੇ ਕਦੇ ਰਾਹੂ ਤੇ ਕੇਤੂ ਭਾਰੀ ਨਹੀਂ ਹੁੰਦੇ। ਇਹ ਗੱਲ ਬਹੁਤ ਮੰਨੇ ਪਰਮੰਨੇ ਸਮੁੰਦਰਿਕ ਵਿਗਿਆਨ ਵਿੱਦਿਆ ਦੇ ਮਹਾਨ ਧਨੀ ਗੱਲ ਕਹਿੰਦੇ। ਜਿਹੜੇ ਸਮੁੰਦਰਿਕ ਵਿੱਦਿਆ ਨੂੰ ਜਾਣਦੇ ਨਾ, ਇੱਕ ਜੋਤਿਸ਼ ਬਹੁਤ ਵੱਡੀ ਵਿੱਦਿਆ ਹੈ, ਵਿਗਿਆਨ ਹੈ, ਉਹ ਇਹ ਗੱਲ ਮੰਨਦੇ ਕਿ ਉਹਨਾਂ ਦੀਆਂ ਅੱਧੀਆਂ ਬੁਰਿਆਈਆਂ, ਉਹਨਾਂ ਦੇ ਅੱਧੀਆਂ ਮੁਸੀਬਤਾਂ ਟਲ ਜਾਂਦੀਆਂ ਜਿਹੜਾ ਵਿਅਕਤੀ ਹਰ ਵਕਤ ਸਿਰ ਢੱਕ ਕੇ ਰੱਖਦਾ। ਮੈਂ ਪਹਿਲਾਂ ਵੀ ਇਸ ਜਗ੍ਹਾ ਤੋਂ ਕਿਹਾ, ਬਚਨ ਕੀਤਾ ਵੀ ਇਹ ਜਿਹੜਾ ਸਿਰ ਹੈ, ਸਿਰ ਤੇ ਬੰਨੀ ਦਸਤਾਰ।